ਜਾਰੀ ਕਰ ਦਿੱਤਾ ਗਿਆ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ aone Punjabi TV power of world, ਉਹ ਤੇ ਟੈਲੀਕਾਸਟ ਕੀਤਾ ਜਾਂਦਾ ਹੈ। ਤੇ ਇਸ ਪ੍ਰੋਗਰਾਮ ਨੂੰ ਤੁਸੀਂ Facebook, YouTube ਤੇ Instagram ਉਹ ਤੇ ਵੀ ਦੇਖ ਸਕਦੇ ਹੋ। ਤੇ ਮੈਂ ਆਪਣੇ ਜਿਹੜੇ ਬਾਹਰ ਬੈਠੇ NRI ਵੀਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸਾਨੂੰ USA, Canada, Australia ਤੇ ਨਿਊਜ਼ੀਲੈਂਡ ਉੱਥੋਂ ਸਾਨੂੰ ਕਿਤੇ ਨਾ ਕਿਤੇ ਮੈਸੇਜ ਕਰਦੇ ਨੇ ਤੇ ਸਾਡੇ ਪ੍ਰੋਗਰਾਮ ਨੂੰ ਲਾਈਕ ਕਰਦੇ, ਸ਼ੇਅਰ ਕਰਦੇ ਨੇ। ਤੇ ਨਾਲ ਹੀ ਇਸ ਤੋਂ ਇਲਾਵਾ ਜਿਹੜੇ ਸਾਡੇ ਪੰਜਾਬ ਦੇ ਦਰਸ਼ਕ ਨੇ, ਜਿਹੜੇ ਸਾਨੂੰ ਫੋਲੋ ਕਰਦੇ ਨੇ ਤੇ ਦੇਖਦੇ ਨੇ ਸਾਡਾ ਪ੍ਰੋਗਰਾਮ, ਉਹ ਵੀ ਕਿਤੇ ਨਾ ਜੋ ਸਾਨੂੰ ਵਿਸ਼ਾ ਦਿੰਦੇ ਨੇ, ਕਿਤੇ ਨਾ ਕਿਤੇ ਮੈਂ ਉਹਨਾਂ ਦਾ ਵੀ ਹਾਰਦਿਕ ਧੰਨਵਾਦ ਕਰਦਾ ਆਪਣੇ ਵੱਲੋਂ ਤੇ ਆਪਣੇ ਚੈਨਲ ਵੱਲੋਂ। ਤੇ ਦਰਸ਼ਕੋ, ਜੋ ਪ੍ਰੋਗਰਾਮ ਅਸੀਂ ਲੈ ਕੇ ਆਉਂਦੇ ਹਾਂ, ਤੁਹਾਡੇ ਆਪਣਾ ਦਿੱਤਾ ਹੁੰਦਾ ਹੈ ਤੇ ਆਪਣਾ ਹੀ ਤੁਸੀਂ ਇੱਕ ਵਿਸ਼ਾ ਜਿਹੜਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜੋ ਆਪਾਂ ਇੱਕ ਵਿਸ਼ਾ ਲੈ ਕੇ ਆਏ ਹਾਂ, ਉਹ ਦਰਸ਼ਕੋ ਇਹੀ ਹੈ ਕਿ ਪੰਜਾਬ ਸਰਕਾਰ ਨੇ ਛੁੱਟੀ ਕੀਤੇ ਮੁਲਾਜ਼ਮਾਂ ਨੂੰ ਭੇਜਿਆ ਨੋਟਿਸ, ਜਲਦੀ ਤੋਂ ਜਲਦੀ ਕੋਠੀ ਕਰਨ ਦੇ ਦਿੱਤੇ ਹੁਕਮ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਨੂੰ ਹੁਣ ਆਪਾਂ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਜਿਵੇਂ ਗਗਨ ਮਾਨ ਦੀ ਗੱਲ ਕਰੀਏ ਤਾਂ ਐਸੇ ਚਾਰ ਮੰਤਰੀ ਨੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਮੰਤਰੀ ਮੰਡਲ ਚੋਂ ਬਾਹਰ ਦਾ ਰਸਤਾ ਦਿਖਾਇਆ ਹੈ, ਤੇ ਉਹਨਾਂ ਦੀ ਜਗ੍ਹਾ ਹੁਣ ਚਾਰ ਮੰਤਰੀ ਨੇ ਜਿਹੜੇ ਜਿਨ੍ਹਾਂ ਨੂੰ ਮੰਤਰੀ ਮੰਡਲ 'ਚ ਲਿਆ ਗਿਆ, ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਜਿਹੜੀ ਕੋਠੀ ਲਾਓ ਹੋਈ ਸੀਗੀ ਉਹਨਾਂ ਨੂੰ, ਮੰਤਰੀਆਂ ਨੂੰ ਜਿਹੜਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਨੂੰ ਖਾਲੀ ਕਰਨ ਦੇ ਹੁਕਮ ਦੇ ਨਾਲ ਕਿਹਾ ਗਿਆ ਜਿਹੜੇ ਨਵੇਂ ਮੰਤਰੀ ਨੇ ਉਹ ਹੁਣ ਉੱਥੇ ਸ਼ਿਫਟ ਹੋਣਗੇ। ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਤਾਂ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਆ ਜਿਹੜੀ, ਉਹ ਕਿਤੇ ਨਾ ਕਿਤੇ ਹੁਣ ਜਿਹੜੇ ਨਵੇਂ ਮੰਤਰੀ ਮੰਡਲ 'ਚ ਲਏ ਗਏ ਨੇ, ਨਵੇਂ ਮੰਤਰੀ, ਉਹ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਕਿ ਉਹ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਉਹਨਾਂ ਦੀ ਇਮੇਜ ਹੈ ਜੋ ਖਰਾਬ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਕਿ ਸਹੀ ਕਰ ਪਾਉਣਗੇ? ਇਸ ਵਿਸ਼ੇ ਨੂੰ ਆਪਾਂ ਜਲਦੀ ਤੋਂ ਜਲਦੀ ਲਾਈਕ ਕਰਨਾ ਤੇ ਜਲਦੀ ਤੋਂ ਵੱਧ ਤੋਂ ਵੱਧ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਹੈ ਕਿ ਆਖਰ ਪੰਜਾਬ ਸਰਕਾਰ ਹੈ ਜਿਹੜੀ, ਉਹ ਜਿਵੇਂ ਹੁਣ ਆਪਾਂ ਕਹਿ ਦਈਏ ਨਵੇਂ ਮੰਤਰੀ ਮੰਡਲ 'ਚ ਜਿਹੜੇ ਬੰਦੇ ਮੰਤਰੀ ਲੈਤੇ ਗਏ ਨੇ, ਕੀ ਉਹ ਜਿਹੜੀ ਪੰਜਾਬ ਸਰਕਾਰ ਦੀ ਇਮੇਜ ਹੈ ਖਰਾਬ ਹੋ ਰਹੀ ਹੈ, ਕਿ ਉਹਨਾਂ ਨੂੰ ਸਹੀ ਠੀਕ ਢੰਗ ਨਾਲ ਜੋ ਲੋਕਾਂ ਦੇ ਵਾਅਦੇ ਨੇ ਉਹ ਪੂਰੇ ਕਰਨ ਦੇ ਵਿੱਚ ਸਹਾਇਕ ਹੋਊਗੀ? ਤਾਂ ਅਗਰ ਆਪਾਂ ਗੱਲਬਾਤ ਕਰੀਏ ਭਗਵੰਤ ਮਾਨ ਸਾਹਿਬ ਦੀ, ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਜਿਹੜੀ ਤਬੀਅਤ ਹੈ ਉਹ ਵੀ ਕਿਤੇ ਨਾ ਕਿਤੇ ਖਰਾਬ ਹੈ। ਉਹਨਾਂ ਦੀ ਤਬੀਅਤ ਨੂੰ ਵੀ ਥੋੜ੍ਹਾ ਕਿਤੇ ਨਾ ਕਿਤੇ ਬਿਮਾਰੀ, ਜੇ ਆਪਾਂ ਕਹਿ ਦਈਏ ਕਿ ਬਿਮਾਰ ਹੋ ਗਏ ਨੇ, ਤੇ ਹੁਣ ਉਹਨਾਂ ਦਾ ਇਲਾਜ ਹੈ ਜਿਹੜਾ ਹੋਸਪਿਟਲ, ਪ੍ਰਾਈਵੇਟ ਹੋਸਪਿਟਲ ਚੱਲ ਰਿਹਾ। ਤਾਂ ਅਗਰ ਆਪਾਂ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ ਕਿਤੇ ਨਾ ਕਿਤੇ, ਜੇ ਆਪਾਂ ਉਹਨਾਂ ਦੀ ਗੱਲ ਕਰੀਏ ਭਗਵੰਤ ਮਾਨ ਸਾਹਿਬ ਦੀ, ਤਾਂ ਉਹ ਕਿਤੇ ਨਾ ਕਿਤੇ ਇਹ ਗੱਲ ਕਹਿੰਦੇ ਸੀਗੇ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ, ਹੈਲਥ ਦੀ ਗੱਲ ਕਰਦੇ ਹਾਂ, ਤਾਂ ਜਾਂ ਕਿਤੇ ਨਾ ਕਿਤੇ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਹੈਲਥ ਦੀ ਗੱਲ ਕਰਦੇ ਹਾਂ, ਜਾਂ ਮੇਰੇ ਸਕੂਲ ਨੇ ਜਿਹੜੇ ਐਜੂਕੇਸ਼ਨ ਹੈ ਸਕੂਲਾਂ ਦੀ, ਉਹਨਾਂ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਅਗਰ ਆਮ ਜਨਤਾ ਦੀ ਗੱਲ ਕਰਦੇ ਹਾਂ ਤਾਂ ਆਮ ਜਨਤਾ ਨੂੰ ਤਾਂ ਆਪਾਂ ਹੋਸਪਿਟਲ ਦੇ ਵਿੱਚ ਕਿਤੇ ਨਾ ਕਿਤੇ ਦਵਾਈ ਬੂਟੀ ਦੀ ਇੰਤਜ਼ਾਮ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨੀ ਹੋ ਸਕਦੀ ਹੈ ਪੰਜਾਬ ਸਰਕਾਰ ਤੋਂ। ਅਗਰ ਆਪਾਂ ਹੁਣ ਗੱਲਬਾਤ ਕਰਦੇ ਹਾਂ ਜਿਵੇਂ ਭਗਵੰਤ ਮਾਨ ਸਾਹਿਬ ਆਪਣੇ ਪੰਜਾਬ ਦੇ CM ਨੇ, ਅਗਰ ਉਹ ਕਿਤੇ ਨਾ ਬਿਮਾਰ ਹੋ ਗਏ ਨੇ ਤਾਂ ਉਹਨਾਂ ਨੂੰ ਪ੍ਰਾਈਵੇਟ ਜਿਹੜਾ ਕਦੇ ਹੋਸਪਿਟਲ ਹੈ ਉਹਦੇ ਵਿੱਚ ਭਰਤੀ ਕਰਾਇਆ ਗਿਆ। ਕਿ ਅਗਰ ਆਪਾਂ ਦੇਖਿਆ ਜਾਵੇ ਕਿ ਪੰਜਾਬ ਸਰਕਾਰ ਦੇ ਜਿਹੜੇ ਹੋਸਪਿਟਲ ਨੇ ਕਿ ਉਹ ਇੰਨੇ ਵਧੀਆ ਨਹੀਂ ਹੈਗੇ, ਕਿ ਇੰਨੀਆਂ ਸੁਵਿਧਾਵਾਂ ਉਹਨਾਂ ਕੋਲ ਹੈ ਨਹੀਂ ਕਿ ਭਗਵੰਤ ਮਾਨ ਸਾਹਿਬ ਇੱਕ ਸੀਐਮ ਹੁੰਦੇ ਹੋਏ ਇਹਨਾਂ ਨੂੰ ਪ੍ਰਾਈਵੇਟ ਲੈ ਕੇ ਜਾਣਾ ਪਿਆ, ਹਸਪੀਟਲ 'ਚ ਐਡਮਿਟ ਕਰਾਉਣਾ ਪਿਆ? ਕਿ ਆਖਰ ਜਿਹੜੀਆਂ ਸਰਕਾਰਾਂ ਨੇ ਉਹਨਾਂ ਲਈ ਕਿੰਨੇ ਮਤਲਬ ਗੱਲ ਜੇ ਕਹੀਏ ਕਿ ਬੜੇ ਹਾਸੀ ਵਾਲੀ ਗੱਲ ਆਉਂਦੀ ਹੈ ਕਿ ਆਪਣਾ ਜੇ ਆਪ ਬਿਮਾਰ ਹੁੰਦੇ ਨੇ ਤਾਂ ਜਿਹੜੇ ਮੰਤਰੀ ਨੇ ਜਾਂ ਐਮਐਲਏ ਲਾ ਲਈਏ, ਉਹ ਕਿਤੇ ਨਾ ਕਿਤੇ ਫੋਰਨ ਕੰਟਰੀ ਜਾਂਦੇ ਇਲਾਜ ਕਰਾਉਂਦੇ ਦੇਖੇ ਨੇ, ਜਾਂ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਵਿੱਚ ਜਾਂਦੇ ਨੇ। ਪਰ ਅਗਰ ਆਪਾਂ ਉਹਨਾਂ ਨਾਲ ਅੱਜ ਇੰਟਰਵਿਊ ਕਰੀਏ ਕਿਸੇ ਨਾ ਕਿਸੇ ਮੰਤਰੀ ਦੀ, ਤਾਂ ਉਹੀ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਜਦ ਦੀ ਸਾਡੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਅਸੀਂ ਨੇ ਕਿਤੇ ਨਾ ਕਿਤੇ ਐਜੂਕੇਸ਼ਨ ਨੂੰ ਬਿਹਤਰ ਬਣਾਇਆ ਪੰਜਾਬ ਦੇ ਵਿੱਚ, ਹੈਲਥ ਨੂੰ ਵਧੀਆ ਬਣਾਇਆ, ਤੇ ਕਿਤੇ ਨਾ ਕਿਤੇ ਜਿਹੜੇ ਰੋਡ ਨੇ ਜਾਂ ਲੋਕਾਂ ਦੇ ਵਾਅਦੇ ਨੇ ਉਹ ਪੂਰੇ ਕਰਨ ਦੇ ਇੱਛਕ ਕਿਤੇ ਜਿੰਨੀ ਸਾਡੇ ਤੋਂ ਹੋ ਸਕਦੀ ਹੈ ਅਸੀਂ ਕੀਤੇ ਨੇ ਪੂਰੇ। ਤਾਂ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਅਗਰ ਪੰਜਾਬ ਸਰਕਾਰ ਹੈ ਜਿਹੜੀ, ਜੇ ਆਪਾਂ ਗੱਲਬਾਤ ਕਰੀਏ ਕਿ ਉਹ ਆਖਰ ਉਹ ਜਿਹੜੇ ਲੋਕਾਂ ਦੇ ਵਾਅਦੇ ਨੇ ਕਿੰਨੇ ਪੂਰੇ ਕਰ ਪਾਈ ਹੈ, ਜਾਂ ਕਿੰਨੇ ਉਹਨਾਂ ਦੇ ਪੈਂਡਿੰਗ ਨੇ, ਜਾਂ ਕਿੰਨੇ ਆਉਣ ਵਾਲੇ ਟਾਈਮ ਦੇ ਪੂਰੇ ਹੋ ਸਕਦੇ ਨੇ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਜੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਜਿਹੜੇ ਨਵੇਂ ਮੰਤਰੀ ਲਏ ਨੇ, ਕਿ ਆਖਰ ਉਹਨਾਂ ਨੂੰ ਕੋਠੀ ਹੈ ਜਿਹੜੀ ਉਹਨੂੰ ਖਾਲੀ ਕਰਵਾ ਕੇ ਪੁਰਾਣੇ ਮੰਤਰੀਆਂ ਤੋਂ ਨਵੀਂ ਦਿੱਤੀ ਜਾਏਗੀ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਨਵੇਂ ਮੰਤਰੀ ਬਣੇ ਨੇ ਚਾਰ, ਕੀ ਉਹ ਪੰਜਾਬ ਦੇ ਜਿਹੜੇ ਵਿਕਾਸ ਦਾ ਅਦਾਰਾ ਜਿਹੜਾ ਕਹਿ ਦਈਏ ਪੰਜਾਬ ਦੇ ਲੋਕਾਂ ਨੂੰ ਵਿਕਾਸ ਦੀਆਂ ਗੱਲਾਂ ਘਰ ਤੱਕ ਪਹੁੰਚਾਉਣੀਆਂ, ਕੀ ਉਹ ਪਹੁੰਚਾ ਪਾਉਣਗੇ? ਹੁਣ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨਾਂ ਨੇੜੇ ਆ ਰਹੀਆਂ ਨੇ, ਸਰਪੰਚੀ ਦੀਆਂ ਵੋਟਾਂ ਵੀ ਦੇ ਹੁਣ ਕਾਗਜ਼ ਭਰੇ ਜਾ ਰਹੇ ਨੇ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਹੁਣ ਇਹ ਐਲੀਗੇਸ਼ਨ ਲੱਗ ਰਿਹਾ ਜਾ ਰਿਹਾ ਕਿ ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ। ਜਦੋਂ ਕੋਈ ਫਾਰਮ ਸਰਪੰਚ ਹੈ, ਚਾਹੇ ਅਕਾਲੀ ਦਾ ਹੋਵੇ, ਕਾਂਗਰਸ ਦਾ ਹੋਵੇ, ਜਦੋਂ ਉਹ ਭਰਨ ਜਾਂਦਾ ਹੈ, ਜਿਹੜੇ ਅਫਸਰ ਨੇ ਉੱਥੇ ਕਾਗਜ਼ ਭਰਨੇ ਹੁੰਦੇ ਨੇ, ਜਮ੍ਹਾਂ ਕਰਾਉਣੇ ਹੁੰਦੇ ਨੇ, ਉਹ ਮੌਕੇ ਤੇ ਬੈਠੇ ਨਹੀਂ ਹੁੰਦਾ, ਉਹ ਕਿਤੇ ਨਾ ਕਿਤੇ ਜਾਂ ਛੁੱਟੀ ਤੇ ਹੁੰਦਾ ਜਾਂ ਬਾਹਰ ਕਿਤੇ ਹੋਇਆ ਤਰ੍ਹਾਂ ਦਾ। ਉਹ ਕੁਝ ਲੋਕ ਕਹਿੰਦੇ ਨੇ ਜੀ ਕਿਤੇ ਜਦੋਂ ਸਾਡੇ ਕਾਗਜ਼ ਭਰੇ ਜਾਂਦੇ ਨੇ ਤਾਂ ਉੱਥੇ ਕਿਤੇ ਨਾ ਕਿਤੇ ਸਾਨੂੰ ਕਾਗਜ਼ ਦੀ ਜਿਹੜੀ ਪ੍ਰਤੀਕਿਰਿਆ ਉਹ ਕਿਤੇ ਨਾ ਕਿਤੇ ਇੱਕ ਦਿਨ, 2 ਦਿਨ ਜਾਂ 3 ਦਿਨ ਲੇਟ ਕਰ ਦਿੱਤੀ ਜਾ ਰਹੀ ਹੈ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਜਿਹੜਾ ਪਿੰਡ ਹੈ ਉਹ ਰਿਜ਼ਰਵ 'ਚ ਆਉਂਦਾ ਹੈ ਜਾਂ ਜਨਰਲ ਕੈਟਾਗਰੀ 'ਚ ਆਉਂਦਾ। ਤੇ ਕੋਈ ਸਰਪੰਚਾਂ ਦਾ ਹੁਣ ਇਹ ਕਹਿਣਾ ਵੀ ਹੈ ਕਿ ਜਦੋਂ ਅਸੀਂ ਕਾਗਜ਼ ਲੈ ਕੇ ਜਾਂਦੇ ਹਾਂ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਕਾਗਜ਼ ਜਿਹੜੇ ਉਹ ਰਿਜੈਕਟ ਹੋ ਗਏ ਜਾਂ ਸਰਕਾਰ ਵੱਲੋਂ ਸਵੀਕਾਰ ਕੀਤੇ ਗਏ। ਤਾਂ ਜੋ ਅਸੀਂ ਜਿਹੜੀਆਂ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨਾਂ 15 ਤਰੀਕ ਨੂੰ ਪੰਜਾਬ ਦੇ ਵਿੱਚ ਪੈਣੀਆਂ ਨੇ, ਉਹਦੇ ਵਿੱਚ ਅਸੀਂ ਜਾ ਕੇ ਆਪਣਾ ਜਿਹੜਾ ਪ੍ਰਚਾਰ ਹੈ, ਪਾਰਟੀ ਦੀਆਂ ਗੱਲਾਂ ਕਰਨੀਆਂ ਜਾਂ ਕਿਤੇ ਨਾ ਕਿਤੇ ਪਿੰਡ ਦਾ ਜਿਹੜਾ ਵਿਕਾਸ ਹੈ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ। ਤਾਂ ਹੁਣ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਕਿ ਜੋ ਪੰਜਾਬ ਸਰਕਾਰ ਹੈ, ਜੋ ਉਹਨਾਂ ਦੇ ਚਾਰ ਮੰਤਰੀ ਨੇ ਜਿਹੜੇ ਜਿਨ੍ਹਾਂ ਨੂੰ ਛੁੱਟੀ ਕੀਤੀ ਸੀਗੀ ਮੰਤਰੀ ਮੰਡਲ 'ਚ, ਉਹਨਾਂ ਨੂੰ ਜਿਹੜੇ ਕੋਠੀ ਹੈ ਉਹ ਜਲਦੀ ਜਲਦੀ ਜਿਹੜੇ ਦੂਜੇ ਮੰਤਰੀ ਨੇ ਉਹਨਾਂ ਨੂੰ ਦਿੱਤੇ ਜਾਣੇ ਦੇ ਕਾਰਨ ਉਹਨਾਂ ਨੂੰ ਜੋ ਪੰਜਾਬ ਦੇ ਪੁਰਾਣੇ ਮੰਤਰੀ ਨੇ ਉਹਨਾਂ ਨੂੰ ਨੋਟਿਸ ਭੇਜਿਆ ਪੰਜਾਬ ਸਰਕਾਰ ਨੇ ਕਿ ਆਖਰ ਜੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੇ ਜਿਹੜੇ ਮੰਤਰੀ ਨੇ ਆਖਰ ਉਹ ਹੈ ਤਾਂ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇੰਨਾ ਟਾਈਮ ਕਿਉਂ ਨਹੀਂ ਮਤਲਬ ਦਿੱਤਾ ਗਿਆ ਕਿ ਉਹ ਕਿਤੇ ਨਾ ਕਿਤੇ ਜੋ ਪੁਰਾਣੇ ਐਮਐਲਏ ਤਾਂ ਹੈਗੇ ਹੋਏ ਨੇ ਉਹ, ਕਿ ਐਮਐਲਏ ਜੋ ਘਰ ਮਿਲੇ ਨੇ ਉਹ ਉੱਥੇ ਦੁਬਾਰਾ ਸਮਾਨ ਸ਼ਿਫਟ ਕੀਤਾ ਜਾਵੇ।
ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋ ਗਈ ਕਿ ਜਿਹੜੇ ਪੰਜਾਬ ਸਰਕਾਰ ਹੈ, ਆਖਰ ਉਹ ਜਿਹੜੇ ਨਵੇਂ ਮੰਤਰੀ ਨੇ ਉਹਨਾਂ ਨੂੰ ਇੰਨਾ ਭਰੋਸਾ ਹੈ ਉਹਨਾਂ ਤੇ ਕਿ ਜੋ ਪੰਜਾਬ ਸਰਕਾਰ ਹੈ ਜਿਹੜੀ ਜਾਂ ਆਮ ਆਦਮੀ ਪਾਰਟੀ ਹੈ, ਜੋ ਉਹਨਾਂ ਦੇ ਵਾਅਦੇ ਨੇ, ਜੋ ਲੋਕਾਂ ਤੱਕ ਆਪਾਂ ਮੁਹਿੰਮ ਚਲਾਈ ਹੋਈ ਹੈ ਘਰ ਤੱਕ ਤੱਕ, ਜੋ ਪੰਜਾਬ ਸਰਕਾਰ ਦੇ ਵਿਕਾਸਾਂ ਦੀ ਵਿਕਾਸ ਦਰ ਦੀ ਦਰ ਹੈ ਜਿਹੜੀ ਜਿਹਨੂੰ ਕਹਿ ਦਈਏ, ਉਹ ਘਰ ਘਰ ਤੱਕ ਪਹੁੰਚਾ ਪਾਉਣਗੇ। ਹੁਣ ਕਿਤੇ ਨਾ ਕਿਤੇ ਮੰਤਰੀ ਮੰਡਲ ਬਦਲਣ ਨਾਲ ਕੀ ਪੰਜਾਬ ਸਰਕਾਰ ਨੂੰ ਕੀ ਲੱਗਦਾ ਕਿ ਜਿਸ ਜਿਹੜਾ ਨੂੰ ਲੋਕ ਸਭਾ ਦੇ ਵਿੱਚ ਸਾਨੂੰ 3 ਸੀਟਾਂ ਆਈਆਂ ਨੇ, ਉਹਦਾ ਕਾਰਨ ਕੀ ਮੰਨਦੇ ਹੋ? ਅਗਰ ਤੁਹਾਡਾ ਦੇਖਿਆ ਜਾਵੇ, ਅਗਰ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿ ਮੰਤਰੀ ਮੰਡਲ ਹੀ ਇਕੱਲਾ ਲੋਕਾਂ ਦਾ ਜੇ ਉਹਨਾਂ ਦੇ ਨਹੀਂ ਜਿੱਤੇ ਗੁਨੇਗਾਰ ਹੈ, ਤਾਂ ਜਿਹੜੀ ਗਾਜ਼ ਹੈ ਇਕੱਲੀ ਮੰਤਰੀਆਂ ਦੇ ਗਿਰਨਾ ਜਾਂ ਕੁਝ ਵਰਕਰਾਂ ਤੇ ਗਿਰਨਾ, ਇਹ ਮੇਰੇ ਹਿਸਾਬ ਨਾਲ ਠੀਕ ਨਹੀਂ ਲੱਗਦਾ, ਕਿਉਂਕਿ ਇੱਕ ਰਿਸਪੌਂਸਿਬਿਲਟੀ ਹੈ ਉਹ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਨੂੰ ਵੀ ਲੈਣੀ ਚਾਹੀਦੀ ਹੈ ਆਪਣੇ ਆਪ ਤੇ। ਤੇ ਉਹਦੇ ਕਾਰਨ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚਾਹੀਦਾ ਕਿ ਜੋ ਗਲਤੀਆਂ ਹੋਈਆਂ ਨੇ, ਚਾਹੇ ਉਹ ਭਗਵੰਤ ਮਾਨ ਸਾਹਿਬ ਤੋਂ ਹੋਈਆਂ ਕਿ ਪ੍ਰਚਾਰ ਦੇ ਵਿੱਚ ਜਾਂ ਕਿਤੇ ਨਾ ਕਿਤੇ ਜੋ ਉਹਨਾਂ ਨੇ ਵਾਅਦੇ ਲੋਕਾਂ ਦੇ ਨਾਲ ਕੀਤੇ, ਉਹਨਾਂ ਦਾ ਦਿਨ ਪਰ ਦਿਨ ਜਿਹੜਾ ਗ੍ਰਾਫ ਹੈ ਘਟ ਹੀ ਕਿਉਂ ਜਾ ਰਿਹਾ। ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਹੈ ਕਿ ਸ਼ਾਇਦ ਮੇਰੀ ਕੋਈ ਲੋਕਾਂ ਨੂੰ ਗੱਲਾਂ ਬਾਤਾਂ ਜੋ ਮੈਂ ਕਰ ਰਿਹਾ ਉਹ ਨਹੀਂ ਰਾਜ਼ ਆ ਰਹੀਆਂ, ਜਾਂ ਕਿਤੇ ਨਾ ਕਿਤੇ ਜੋ ਅਸੀਂ ਸਰਕਾਰ ਚਲਾ ਰਹੇ ਹਾਂ ਉਹਦੇ ਵਿੱਚ ਕੋਈ ਕਮੀ ਪੇਸ਼ੀ ਆ ਰਹੀ ਹੈ, ਜਾਂ ਜਿਹੜੇ ਵਰਕਰ ਨੇ ਜਾਂ ਜਿਹੜੇ ਮੰਤਰੀ ਨੇ ਜਾਂ ਜਿਹੜੇ ਆਪਾਂ ਜੇ ਚੇਅਰਮੈਨ ਬਣਾ ਦਿੰਦੇ ਹਾਂ ਕਿ ਕਿਤੇ ਨਾ ਕਿਤੇ ਉਹ ਤਾਂ ਨਹੀਂ ਕੋਈ ਗਲਤੀਆਂ ਕਰ ਰਹੇ, ਕਿ ਲੋਕ ਸਾਤੋਂ ਇੰਨੇ ਨਫ਼ਰਤ ਜਾਂ ਲੋਕਾਂ ਸਾਤੋਂ ਇੰਨੇ ਦੂਰ ਕਿਉਂ ਹੁੰਦੇ ਜਾ ਰਹੇ ਨੇ ਪਾਰਟੀ ਤੋਂ, ਕਿ ਦੂਜੀ ਪਾਰਟੀ ਦੇ ਅਗਰ ਆਪਾਂ ਗੱਲ ਕਰੀਏ, ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਦੀ ਲੋਕ ਸਭਾ ਵਿੱਚ 7 MP ਬਣੇ ਨੇ, 2 ਆਜ਼ਾਦ ਉਮੀਦਵਾਰ ਜਿੱਤ ਗਏ, ਇੱਕ ਸ਼੍ਰੋਮਣੀ ਅਕਾਲੀ ਦਲ ਲੈ ਗਿਆ, ਤਾਂ 3 ਭਗਵੰਤ ਮਾਨ ਸਾਹਿਬ ਲੈ ਗਏ। ਤਾਂ ਕਿਤੇ ਨਾ ਕਿਤੇ ਜਿਹੜੀ ਗ੍ਰਾਫ ਹੈ ਆਮ ਆਦਮੀ ਪਾਰਟੀ ਦਾ ਉਹ ਪੰਜਾਬ ਦੇ ਵਿੱਚ ਘਟਿਆ ਹੀ ਹੈ, ਵਧਣ ਦੀ ਬਜਾਏ। ਤਾਂ ਕਿਤੇ ਨਾ ਕਿਤੇ ਜਿਹੜੀ ਸਰਕਾਰਾਂ ਨੇ ਉਹ ਸੋਚਣ ਦੇ ਮਜਬੂਰ ਹੋਣੀਆਂ ਚਾਹੀਦੀਆਂ ਨੇ ਮੇਰੇ ਹਿਸਾਬ ਨਾਲ, ਕਿ ਭਗਵੰਤ ਮਾਨ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਤੁਸੀਂ ਪਹਿਲਾਂ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਤੁਸੀਂ 11,000 ਜਿਹੜੀ ਪੁਲਿਸ ਹੈ ਉਹਨਾਂ ਦਾ ਵੀ ਕਿਤੇ ਨਾ ਕਿਤੇ ਤੁਸੀਂ ਤਬਾਦਲਾ ਕੀਤਾ। ਤੁਹਾਨੂੰ ਇਹ ਲੱਗਿਆ ਕਿ ਜਿਹੜਾ ਉਰੇ ਪੰਜਾਬ ਦੇ ਵਿੱਚ ਨਸ਼ਾ ਹੈ ਚੱਲ ਰਿਹਾ ਉਹਦਾ ਆਪਾਂ ਜਿਹੜਾ ਸੈਕਸਲ ਹੈ ਜਿਹੜਾ ਪੰਜਾਬ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਕਹਿੰਦੇ ਗੱਠ ਜੋੜ ਹੋਈ ਪਈ ਹੈ ਸਮਗਲਰਾਂ ਦੀ, ਉਹਨੂੰ ਤੋੜਨ ਦੇ ਪਿੱਛੇ ਤੁਸੀਂ 10,000 ਮੁਲਾਜ਼ਮ ਬਦਲਤੇ, ਕਦੇ ਤੁਸੀਂ IPS ਦੀ ਬਦਲੀਆਂ ਕਰ ਦਿੰਦੇ ਹੋ। ਹੁਣ ਤੁਸੀਂ 4 ਮੰਤਰੀ ਮੰਡਲ ਦੀ ਗੱਲ ਕਰੀਏ ਤਾਂ 4 ਮੰਤਰੀ ਮੰਡਲ ਚੋਂ 4 ਮੰਤਰੀਆਂ ਨੂੰ ਉਹਨਾਂ ਦੀ ਛੁੱਟੀ ਕਰਕੇ ਕਿਤੇ ਨਾ ਕਿਤੇ 4 ਨਵੇਂ ਚਿਹਰੇ ਉਹ ਮੰਤਰੀ ਮੰਡਲ ਚ ਲੈ ਲਏ। ਹੁਣ ਤੁਸੀਂ ਜਲਦੀ ਤੋਂ ਜਲਦੀ ਤੁਸੀਂ ਕੀ ਜਿਹੜੇ ਮੰਤਰੀ ਮੰਡਲ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਗਿਆ, ਛੁੱਟੀ ਕੀਤੀ ਗਈ ਹੈ ਮੰਤਰੀ ਮੰਡਲ ਚੋਂ, ਉਹਨਾਂ ਨੂੰ ਤੁਸੀਂ ਨੋਟਿਸ ਜਾਰੀ ਕਰਤਾ ਕਿ ਭਾਈ ਤੁਸੀਂ ਕੋਠੀਆਂ ਵੀ ਖਾਲੀ ਕਰੋ ਜਲਦੀ ਤੋਂ ਜਲਦੀ, ਤਾਂ ਜੋ ਜਿਹੜੇ ਨਵੇਂ 4 ਮੰਤਰੀ ਬਣਾਏ ਗਏ ਨੇ ਮੰਤਰੀ ਮੰਡਲ ਚ ਆਏ ਨੇ ਉਹਨਾਂ ਨੂੰ ਕੋਠੀਆਂ ਉੱਥੇ ਵਿੱਚ ਆਉਣ ਤੇ ਆਪਣਾ ਰਹਿ ਸਕਣ।
ਤਾਂ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਵਿਸ਼ੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈਂਦੇ ਹਾਂ ਉਹ ਇਹੀ ਹੁੰਦਾ ਕਿ ਤੁਹਾਡਾ ਆਪਣਾ ਦਿੱਤਾ ਹੁੰਦਾ ਤੇ ਆਪਣਾ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦਰਸ਼ਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਸਾਡਾ ਦਿੱਤਾ ਹੋਇਆ ਨੰਬਰ ਹੈ ਉਹ 'ਤੇ ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਜੁੜ ਸਕਦੇ ਹੋ ਤੇ ਵੱਧ ਤੋਂ ਵੱਧ ਸਾਡੇ ਜਿਹੜੀ ਗੱਲਬਾਤ ਹੈ ਉਹ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਆਪਾਂ, ਤੇ ਆਪਣਾ ਜਿਹੜੀ ਵਿਚਾਰ ਨੇ ਉਹ ਵੀ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਜਿਹੜਾ ਕਿ ਮੀਡੀਆ ਹੈ ਉਹ ਕਿਤੇ ਨਾ ਕਿਤੇ ਇੱਕ ਜ਼ਰੀਆ ਬਣਦਾ ਹੈ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦਾ, ਚਾਹੇ ਉਹ ਪਬਲਿਕ ਦੀ ਹੋਵੇ ਜਾਂ ਕਿਤੇ ਨਾ ਕਿਤੇ ਜਿਹੜੀ ਲੋਕ ਨੇ ਉਹ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਨੇ, ਜਾਂ ਸਰਕਾਰ ਹੈ ਜਿਹੜੀ ਆਪਣੀ ਇੱਕ ਪਾਲਿਸੀ ਹੈ, ਜਾਂ ਇੱਕ ਲੋਕ ਸਰਕਾਰ ਇੱਕ ਦੂਜੇ ਨੂੰ ਵਿਰੋਧੀ ਧਿਰ ਦੀ ਪਾਰਟੀ ਹੈ, ਉਹ ਵੀ ਕਿਤੇ ਨਾ ਕਿਤੇ ਸਰਕਾਰ 'ਤੇ ਇਹੀ ਐਲੀਗੇਸ਼ਨ ਲਾਉਂਦੀ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਆਪਣੀਆਂ ਮਨਮਰਜ਼ੀਆਂ ਕਰ ਰਹੀਆਂ ਨੇ ਤੇ ਲੋਕਾਂ ਦੇ ਹਿੱਤ ਤੱਕ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਨਹੀਂ ਕਰ ਰਹੀ। ਉਹ ਵੀ ਕਿਤੇ ਨਾ ਕਿਤੇ ਆਪਾਂ ਵਿਸ਼ਾ ਲੈਂਦੇ ਹਾਂ ਤੇ ਲੋਕਾਂ ਦੀ ਆਵਾਜ਼ ਸੁਣਦੇ ਹਾਂ। ਤੇ ਅਗਰ ਆਪਾਂ ਗੱਲਬਾਤ ਕਰਦੇ ਹਾਂ ਸਰਕਾਰ ਦੀ, ਸਰਕਾਰ ਦੇ ਜੋ ਇੱਕ ਜੋ ਵਿਕਾਸ ਕਾਰਜ ਹੈ ਜਾਂ ਲੋਕਾਂ ਦੇ ਵਾਅਦੇ ਕਿ ਉਹਨਾਂ ਨੇ ਪੂਰੇ ਕਰਨੇ ਨੇ, ਉਹਨਾਂ ਦੀ ਵੀ ਆਪਾਂ ਕਿਤੇ ਨਾ ਕਿਤੇ ਆਵਾਜ਼ ਚੱਕਦੇ ਹਾਂ ਤੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਮੀਡੀਆ ਹੈ ਉਹ ਕਿਤੇ ਨਾ ਕਿਤੇ ਇੱਕ ਜਿਹੜੀ ਇੱਕ ਉਹਦੀ ਕਹਿੰਦੇ ਆ ਰਿਸਪੌਂਸਿਬਿਲਟੀ ਹੈ, ਉਹੀ ਹੁੰਦੀ ਹੈ ਕਿ ਆਵਾਜ਼, ਸਰਕਾਰ ਦੀ ਆਵਾਜ਼ ਲੋਕਾਂ ਤੱਕ ਪਹੁੰਚਾਈ ਜਾਵੇ, ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਸਰਕਾਰਾਂ ਤੱਕ ਪਹੁੰਚਾਈ ਜਾਵੇ, ਜਾਂ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਬਾਬੂ ਨੇ ਉਹਨਾਂ ਤੱਕ ਪਹੁੰਚਾਈ ਜਾਵੇ, ਅਗਰ ਕੰਮਕਾਰ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤ ਆ ਰਹੀ ਹੈ। ਤਾਂ ਹੁਣ ਜੋ ਆਪਾਂ ਗੱਲਬਾਤ ਕਰ ਰਹੇ ਹਾਂ ਉਹ ਇਹੀ ਹੈ ਕਿ ਅਗਰ ਜਿਹੜੇ ਮੰਤਰੀ ਮੰਡਲ ਨੇ ਉਹਦੇ ਫੇਰ ਬਦਲ ਨਾਲ ਕੀ ਪੰਜਾਬ ਸਰਕਾਰ ਦੀ ਜਿਹੜੀ ਇਮੇਜ ਹੈ, ਵੋਟ ਬੈਂਕ ਘਟਦੀ ਜਾ ਰਹੀ ਹੈ, ਕਿ ਉਹ ਦੁਬਾਰਾ ਲੋਕਾਂ ਦੇ ਤੱਕ ਠੀਕ ਹੋ ਪਾਏਗੀ? ਸਵਾਲ ਇਹਦੇ ਬਣਦਾ। ਹੁਣ ਤੁਹਾਨੂੰ ਕੀ ਲੱਗਦਾ ਕਿ ਅਗਰ ਆਪਾਂ ਭਗਵਾਨ ਜਾਂ ਅਕਾਲੀ ਦਲ ਦੀ ਬਣੀ ਹੈ, ਕਿ ਉਹ ਕਿਤੇ ਨਾ ਕਿਤੇ ਲੋਕਾਂ ਦੇ ਬਣੀ ਹੈ ਜਾਂ ਅਕਾਲੀ ਦਲ ਦੀ ਬਣੀ ਹੈ, ਕਿ ਉਹ ਕਿਤੇ ਨਾ ਕਿਤੇ ਲੋਕਾਂ ਦੇ ਵਾਅਦੇ ਪੂਰੇ ਨਹੀਂ ਕਰਦੀ ਸੀ? ਤੇ ਜਿਹੜੇ ਉੱਥੇ ਦੇ ਜਦੋਂ ਕਟਾਰ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇਲੈਕਸ਼ਨ ਹੋਇਆ ਸੀਗਾ, ਚਾਹੇ MLA ਦੀਆਂ ਹੋਇਆ 2 ਸਾਲ ਪਹਿਲਾਂ ਜਾਂ ਹੁਣ MP ਦਾ ਹੋਇਆ, ਕਿਤੇ ਨਾ ਕਿਤੇ ਜਿਹੜੀ ਬੋਲਬਾਣੀ ਹੈ ਇਹ ਨੇਤਾ ਦੀ ਵਿਗੜਦੀ ਜਾ ਰਹੀ ਹੈ। ਪਰਸਨਲੀ ਅਟੈਕ ਕਰ ਦੇਣਾ। ਤਾਂ ਭਗਵੰਤ ਮਾਨ ਦੀ ਗੱਲ ਕਰ ਲੈਂਦੇ ਹਾਂ, ਜਦ ਦੇ ਉਹ CM ਬਣੇ ਤਾਂ ਕਿਤੇ ਨਾ ਕਿਤੇ ਉਹਨਾਂ ਨੇ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਲੋਕ ਸਭਾ ਦੇ ਵਿਧਾਨ ਸਭਾ ਦੇ ਵਿੱਚ ਪੰਜਾਬ ਦੀ, ਉਹਦੇ ਵਿੱਚ ਚਾਹੇ ਬਾਜਵਾ ਸਾਹਿਬ ਨਾਲ ਗੱਲ ਕਰਨੀ ਹੋਵੇ ਜਾਂ ਰਾਜਾ ਵੜਿੰਗ ਨਾਲ ਗੱਲ ਕਰਨੀ ਹੋਵੇ ਜਾਂ ਕਿਤੇ ਨਾ ਕਿਤੇ ਚੰਨੀ ਨਾਲ ਗੱਲ ਕਰਨੀ ਹੋਵੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਤਲਬ ਕਟਾਰ ਕਰਦੇ ਨੇ, ਪਰਸਨਲੀ ਅਟੈਕ ਕਰਦੇ ਨੇ। ਤਾਂ ਤੂੰ ਧੜੱਕ ਇਹ ਗੱਲ ਆਮ ਦੇਖਣ ਨੂੰ ਮਿਲੀ। ਤਾਂ ਇਹਦੇ ਵਿੱਚ ਅਗਰ ਆਪਾਂ CM ਸਾਹਿਬ ਨੇ ਰੈਲੀ ਹੋਈ ਆ ਜਦੋਂ ਲੋਕ ਸਭਾ ਦੇ ਵਿੱਚ, ਤਾਂ ਉੱਥੇ ਉਹਨਾਂ ਨੇ ਕਿੱਕਲੀ ਕਲੀਰ ਦੀ ਵੀ ਗਾਈ, ਜਿਹਦੇ ਵਿੱਚ ਉਹਨਾਂ ਨੇ ਬਾਦਲ ਸਾਹਿਬ ਤੇ ਤਾਂ ਸੁਖਬੀਰ, ਅਗਰ ਆਪਾਂ ਗੱਲ ਕਰੀਏ ਸੁਖਬੀਰ ਬਾਦਲ ਦੇ ਬੜੇ ਕੰਟ ਕਸੇ ਨੇ, ਉਹਨਾਂ ਦੀ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਦੇ ਬੜੇ ਕੰਟ ਕਸੇ, ਕਿਤੇ ਨਾ ਕਿਤੇ ਉਹਨਾਂ ਦੇ ਪਰਸਨਲ ਅਟੈਕ ਕੀਤਾ। ਮਜੀਠੀਆ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਉਹ ਆਪਣੇ ਗੱਲਾਂ 'ਚ ਲਪੇਟ ਲੈਂਦੇ ਨੇ। ਤਾਂ ਆਖਰ ਉੱਥੇ ਵਿਕਾਸ ਗੱਲਾਂ ਦੀਆਂ ਕਿਉਂ ਨਹੀਂ ਹੋਈਆਂ? ਉੱਥੇ ਤੁਸੀਂ ਲੋਕਾਂ ਨਾਲ ਜੋ ਵਾਅਦੇ ਕੀਤੇ ਉਹਦੀਆਂ ਗੱਲਾਂ ਕਿਉਂ ਨਹੀਂ ਤੁਸੀਂ ਕੀਤੀਆਂ? ਲੋਕਾਂ ਨੂੰ ਤੁਸੀਂ ਕਹਿੰਦੇ ਸੀਗੇ, ਮੈਂ ਤਾਂ ਜੀ ਤੁਹਾਨੂੰ ਪਤਾ ਹੀ ਹੈ, ਹੁਣ ਇਹ ਗੱਲ ਕਰ ਰਹੇ ਸੀ ਕਿ ਮੈਂ ਤਾਂ ਜੀ ਲੁਧਿਆਣਾ ਸੰਗਰੂਰ ਜਿਹੜੀ ਗੱਲ ਕਰੀ ਹੈ ਕਿ ਮੈਂ ਤਾਂ ਜੀ ਉੱਥੇ ਜਲੰਧਰ ਕੋਠੀ ਲੈ ਲਈ ਕਿਰਾਏ ਤੇ, ਮੈਂ ਤਾਂ ਉੱਥੇ ਹੀ ਰਿਹਾ ਕਰੂੰਗਾ, ਕਿ 3 ਦਿਨ ਮੈਂ ਜਲੰਧਰ ਰਿਹਾ ਕਰੂੰਗਾ ਤੇ 3 ਦਿਨ ਮੈਂ ਸੰਗਰੂਰ ਰਿਹਾ ਕਰੂੰਗਾ। ਉਹ ਕਿੱਥੇ ਨੇ ਹੁਣ ਮੰਤਰੀ ਸਾਹਿਬ? ਨਾ ਤਾਂ ਹੁਣ ਕਦੇ ਸੰਗਰੂਰ ਜਾਂਦੇ ਦਿਖੇ ਨੇ ਉਹ, ਨਾ ਕਿਤੇ ਨਾ ਕਿਤੇ ਹੁਣ ਉਹ ਜਲੰਧਰ ਦੀ ਗੱਲ ਕਰੀਏ ਜਿਹੜੀ ਕੋਠੀ ਕਿਰਾਏ ਤੇ ਲਈ ਹੈ ਉੱਥੇ ਕਿਤੇ ਬਹਿੰਦੇ ਦਿਖੇ ਨੇ। ਹਾਂ, ਹੁਣ ਚੰਡੀਗੜ੍ਹ ਜ਼ਰੂਰ ਮੀਟਿੰਗਾਂ ਹੋ ਰਹੀਆਂ ਨੇ। ਤਾਂ ਗੱਲ ਇਹੀ ਕਹਿ ਸਕਦੇ ਹਾਂ ਕਿ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਕੁਛ ਹੋਰ ਨੇ। ਜਦੋਂ ਵਾਅਦੇ ਲੋਕਾਂ ਨਾਲ ਕਰਨੇ ਨੇ ਤਾਂ ਉਦੋਂ ਸਾਰੇ ਜਿਹੜੇ ਵੀ ਮੰਤਰੀ ਨੇ ਉਹ ਕਿਤੇ ਨਾ ਕਿਤੇ ਇੰਨੇ ਆਪਣੇ ਆਪ ਨੂੰ ਸ਼ਰੀਫ ਬਣ ਜਾਂਦੇ ਨੇ, ਇੰਨੇ ਸੁੱਚੇ ਬਣ ਜਾਂਦੇ ਨੇ ਕਿ ਭਾਈ ਅਸੀਂ ਤਾਂ ਤੁਹਾਡੇ ਹੀ ਸੇਵਾਦਾਰ ਹਾਂ, ਤੁਹਾਡੀ ਹੀ ਵਧਾਏ ਹੋਏ ਵੋਟਾਂ ਦੇ ਨਾਲ ਜਿੱਤੇ ਹਾਂ। ਤੇ ਜਦੋਂ ਮੰਤਰੀ ਬਣ ਜਾਂਦੇ ਨੇ ਜਾਂ ਕਿਤੇ ਨਾ ਕਿਤੇ ਹਾਰ ਜਾਂਦੇ ਨੇ ਤਾਂ ਗਿਰਗਟ ਵਾਂਗੂ ਰੰਗ ਬਦਲ ਲੈਂਦੇ ਨੇ। ਹਾਲੇ ਗਿਰਗਟ ਵੀ ਸੋਚ ਸਮਝ ਕੇ ਰੰਗ ਬਦਲਦੀ ਹੈ, ਪਰ ਮੰਤਰੀਆਂ ਦੇ ਨਹੀਂ ਪਤਾ ਲੱਗਦਾ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕਿੱਥੇ ਨੇ, ਕਿਹੜੀ ਪਾਰਟੀ ਜੁਆਇਨ ਕਰ ਲੈਣ ਤੇ ਕਿਹੜੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਜਿਹੜੀ ਪਾਰਟੀ ਛੱਡਦੇ ਨੇ ਉਹਦੀ ਮਾਂ ਭੈਣ ਇੱਕ ਕਰ ਦਿੰਦੇ ਨੇ। ਉਹ ਬੋਲ ਬਾਣੀ 'ਚ ਇਹ ਨਹੀਂ ਦੱਸ ਦੇਖਦੇ, ਪਰਸਨਲੀ ਅਟੈਕ ਕਰਨੇ ਸਟਾਰਟ ਹੋ ਜਾਂਦੇ ਨੇ। ਤੁਸੀਂ ਦੇਖੀ ਹੁਣ ਅਗਰ ਆਪਾਂ ਰਵਨੀਤ ਬਿੱਟੂ ਦੀ ਗੱਲ ਕਰੀਏ, ਜਿਹੜੇ ਆਪਣੇ ਹੁਣ ਇਸ ਟਾਈਮ ਪੰਜਾਬ ਸਟੇਟ ਦੇ, ਜੇ ਆਪਾਂ ਪੰਜਾਬ ਦੀ ਗੱਲ ਕਰ ਦਈਏ, ਸੈਂਟਰ ਸਰਕਾਰ ਦੇ ਵਿੱਚ ਔਰ ਰੇਲਵੇ ਮੰਤਰੀ ਨੇ, ਤਾਂ ਪਹਿਲਾਂ ਉਹ ਗੱਲ ਕਹਿੰਦੇ ਸੀ ਕਿਤੇ ਨਾ ਕਿਤੇ ਮੋਦੀ ਸਾਹਿਬ ਨੂੰ ਖਰੀਆਂ ਖਰੀਆਂ ਸੁਣਾਉਂਦੇ ਸੀਗੇ। ਅਗਰ ਉਹਨਾਂ ਦੀਆਂ ਪੁਰਾਣੀਆਂ ਇੰਟਰਵਿਊ YouTube 'ਤੇ ਦੇਖੋ, ਆਖਿਰ ਐਸਾ ਕੀ ਹੋ ਗਿਆ ਇਲੈਕਸ਼ਨ ਤੋਂ ਪਹਿਲਾਂ ਕਿ ਉਹਨਾਂ ਨੂੰ ਮੋਦੀ ਸਾਹਿਬ ਇੰਨੇ ਚੰਗੇ ਲੱਗਣ ਲੱਗ ਗਏ ਕਿ ਪਾਰਟੀ ਵੀ ਜੁਆਇਨ ਕਰ ਲਈ। ਉਸ ਤੋਂ ਬਾਅਦ ਪਾਰਟੀ ਜੁਆਇਨ ਕਰਨ ਤੋਂ ਬਾਅਦ ਉੱਥੇ ਉਹ MP ਦੀ ਸੀਟ ਲੜਦੇ ਨੇ, ਉੱਥੋਂ ਹਾਰ ਜਾਂਦੇ ਨੇ। ਅੱਗੇ ਪਾਰਟੀ ਵੀ ਉਹਨਾਂ ਨੂੰ ਗਿਫਟ ਤੌਰ 'ਤੇ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰੀਏ, ਉਹਨਾਂ ਨੂੰ ਸਟੇਟ ਦਾ ਰੇਲ ਮੰਤਰੀ ਬਣਾ ਦਿੱਤਾ ਜਾਂਦਾ। ਹਾਰਨ ਤੋਂ ਬਾਵਜੂਦ ਵੀ ਇੰਨਾ ਪਿਆਰ ਕਿਉਂ ਉੱਭਰਿਆ ਹੁੰਦਾ ਪਾਰਟੀਆਂ ਦਾ? ਉਸ ਤੋਂ ਬਾਅਦ ਫਿਰ ਪਾਰਟੀ ਨੂੰ ਇਹ ਲੱਗਦਾ ਹੈ ਕਿ ਹੁਣ ਹਾਰੇ ਹੋਏ ਨੂੰ ਅਸੀਂ ਮੰਤਰੀ ਮੰਡਲ 'ਚ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰਾਜਸਥਾਨ ਤੋਂ ਇਲੈਕਸ਼ਨ ਲੜਾਈ ਜਾਂਦੀ ਹੈ ਤੇ ਉੱਥੋਂ ਜਿੱਤਦੇ ਵੀ ਨੇ, ਠੀਕ ਹੈ ਨਾ। ਤੇ ਹੁਣ ਗੱਲ ਇਹ ਆ ਜਾਂਦੀ ਹੈ ਕਿ ਹੁਣ ਉਹ ਆਖਰ ਉਹ MP Rajasthan ਦੇ ਨੇ ਜਾਂ ਪੰਜਾਬ ਦੇ, ਕਿਤੇ ਨਾ ਕਿਤੇ ਜਿਹੜਾ ਉਹਨੂੰ ਗਿਫਟ 'ਚ ਮਿਲਿਆ ਸੈਂਟਰ ਸਰਕਾਰ ਤੋਂ ਇੱਕ ਅਹੁਦਾ, ਕਿ ਹੁਣ ਉਹਦੀ ਗੱਲ ਜ਼ਿਆਦਾ ਅਹਿਮੀਅਤ ਨੂੰ ਅਹਿਮੀਅਤ ਦੇਣਗੇ, ਕਿ ਉਹ ਸੰਗਰੂਰ ਦੀ ਗੱਲ ਲੋਕਾਂ ਦੀ ਚੱਕਣਗੇ ਜਿੱਤਨਾ ਰਾਜਸਥਾਨ ਦੀ ਜਿੱਥੋਂ ਜਿੱਤੇ ਨੇ, ਜਾਂ ਕਿ ਪੰਜਾਬ ਦੀ ਗੱਲ ਚੱਕਣਗੇ ਆਪਣੇ ਸੈਂਟਰ ਸਰਕਾਰ ਦੇ ਵਿੱਚ ਮੰਤਰੀ ਹੋਣ ਤੋਂ ਬਾਅਦ। ਤਾਂ ਕਿਤੇ ਨਾ ਕਿਤੇ ਗੱਲ ਉਹੀ ਆ ਜਾਂਦੀ ਹੈ ਕਿ ਉਸ ਤੋਂ ਬਾਅਦ ਉਹ ਤੁਹਾਨੂੰ ਪਤਾ ਹੀ ਹੈ ਕਿ ਫਿਰ ਵਿਵਾਦਾਂ 'ਚ ਘਿਰੇ। ਤਾਂ ਕਿਤੇ ਨਾ ਕਿਤੇ ਉਹਨਾਂ ਨੇ ਰਾਹੁਲ ਗਾਂਧੀ ਨੂੰ ਵੀ ਤੇ ਪਰਸਨਲ ਅਟੈਕ ਕੀਤਾ। ਉਸ ਤੋਂ ਬਾਅਦ ਫਿਰ ਉਹੀ ਵਾਰ ਹੋਈ, ਕਾਂਗਰਸ ਨੇ ਬਿੱਟੂ ਦੇ ਵਾਰ ਕੀਤਾ ਪਰਸਨਲੀ। ਤਾਂ ਆਖਿਰ ਐਸੇ ਜਿਹੜੇ ਮੰਤਰੀ ਨੇ, ਜਾਂ ਜਿਵੇਂ ਆਪਾਂ ਕਹੀਏ ਜਾਖੜ ਸਾਹਿਬ ਦੀ ਗੱਲ ਕਰ ਲੈ ਰਹੇ ਹਾਂ, ਜਿਨ੍ਹਾਂ ਨੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਬਹੁਤ ਐਸੇ ਨੇਤਾ ਨੇ। ਜੇ ਆਪਾਂ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰ ਲਈਏ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਉਹ ਵੀ ਇਲੈਕਸ਼ਨ ਲੜੇ ਨੇ, ਉੱਥੋਂ ਵੀ ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਦੇਖਣਾ ਪਿਆ। ਕਿ ਆਖਿਰ ਐਸਾ ਕੀ ਹੋ ਗਿਆ ਹੁਣ ਕਿ ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ, ਕਾਂਗਰਸ, ਖਾਸ ਕਰ ਜੇ ਪੰਜਾਬ ਦੀ ਗੱਲ ਕਰਦੀ ਹੈ, ਕਾਂਗਰਸੀਆਂ ਨੂੰ, ਪੰਜਾਬ ਦਿਆਂ ਨੂੰ ਉਹ ਇੰਨੀ ਪਾਰਟੀ ਚੰਗੀ ਕਿਉਂ ਲੱਗਣ ਲੱਗ ਗਈ? ਕਿ ਉਹਨਾਂ ਨੂੰ ਇਹ ਲੱਗਣ ਲੱਗਿਆ ਸੀ ਕਿ ਆਮ ਆਦਮੀ ਪਾਰਟੀ ਸ਼ਾਇਦ ਉਹ ਵੋਟਾਂ ਜ਼ਿਆਦਾ ਲੈ ਗਈ, ਕਿ ਅਗਰ ਕਾਂਗਰਸ ਵੱਲ ਜਾਂਦੇ ਹਾਂ ਨਾ, ਭਾਰਤੀ ਜਨਤਾ ਪਾਰਟੀ ਕੰਨੀ ਜਾਂਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਤੇ ਈਡੀ ਦੀ ਡਰ ਹੈ ਜਾਂ ਆਮ ਆਦਮੀ ਪਾਰਟੀ ਹੈ, ਉਹ ਸਾਡੇ 'ਤੇ ਕਿਤੇ ਨਾ ਕਿਤੇ ਕੋਈ ਇਨਕੁਆਇਰੀ ਨਾ ਬਿਠਾ ਦੇ, ਸਾਡੇ 'ਤੇ ਕੋਈ ਜਿਹੜੇ ਭ੍ਰਿਸ਼ਟਾਚਾਰ ਸਾਡੀਆਂ ਸਰਕਾਰਾਂ ਵੇਲੇ ਹੋਇਆ, ਕਿਤੇ ਨਾ ਕਿਤੇ ਉਹਦਾ ਜਿਹੜਾ ਛਿੱਟਾ ਹੈ ਉਹ ਸਾਡੇ 'ਤੇ ਨਾ ਗਿਰ ਜੇ। ਡਰ ਹੈ ਕਹਿੰਦੇ ਚੋਰ ਦੇ, ਕਹਿੰਦੇ ਨਾ ਜਿਹੜਾ ਕਹਿੰਦੇ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਉਹ ਚੀਜ਼ ਕਿਤੇ ਨਾ ਕਿਤੇ ਸਾਬਤ ਹੋਈ ਇਲੈਕਸ਼ਨ ਤੋਂ ਪਹਿਲਾਂ ਲੋਕ ਸਭਾ ਦੀਆਂ। ਜਦ ਉਹਨਾਂ ਨੇ ਦੇਖਿਆ, ਉਸ ਤੋਂ ਬਾਅਦ ਕੁਝ ਲੋਕ ਜਿਹੜੇ ਕਾਂਗਰਸੀ ਨੇ ਉਹ ਦੁਬਾਰਾ ਫਿਰ ਪਲਟੀ ਮਾਰ ਕੇ ਕਾਂਗਰਸ ਨੂੰ ਜੁਆਇਨ ਕਰ ਗਏ। ਅੱਧੇ ਹਾਲੇ ਸੋਚ ਵੀ ਰਹੇ ਨੇ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਕਾਂਗਰਸ ਦੇ ਵਿੱਚ ਹੁੰਦੇ ਸਾਨੂੰ ਸਰਕਾਰ ਜਿਹੜੀ ਕਾਂਗਰਸ ਦੀ ਮਤਲਬ ਸਰਕਾਰ ਪਾਰਟੀ ਹੈ, ਉਹ ਕਿਤੇ ਨਾ ਕਿਤੇ ਸਾਨੂੰ ਐਮਪੀ ਦੀ ਟਿਕਟ ਦੇ ਸਕਦੀ ਸੀ, ਅਸੀਂ ਜਿੱਤ ਸਕਦੇ ਸੀ। ਉਮੀਦ ਸੀ ਕਿਤੇ ਨਾ ਕਿਤੇ ਉਹਨਾਂ ਨੂੰ, ਜਿਵੇਂ ਉਹਨਾਂ ਨੂੰ ਕਾਂਗਰਸ ਜੇ ਭਾਰਤੀ ਜਨਤਾ ਪਾਰਟੀ ਜੁਆਇਨ ਕਰੀ ਤਾਂ ਸ਼ਾਇਦ ਉੱਥੇ ਵੀ ਉਮੀਦ ਇਹ ਤੀ ਉਹਨਾਂ ਨੂੰ ਕਿ ਅਗਰ ਅਸੀਂ ਜਾਂਦੇ ਹਾਂ ਤਾਂ ਇਹਨਾਂ ਨੂੰ ਵਰਕਰ ਦੀ ਤਾਂ ਲੋੜ ਹੈ ਹੀ ਹੈ, ਇਹਨਾਂ ਨੂੰ ਕਿਤੇ ਨਾ ਕਿਤੇ ਬੰਦੇ ਦੀ ਇਲੈਕਸ਼ਨ ਲੜਾਉਣੀ ਹੀ ਲੜਾਉਣੀ ਹੈ। ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਐਮਐਲਏ ਵੇਲੇ ਵੀ ਭਾਰਤੀ ਜਨਤਾ ਪਾਰਟੀ ਨੇ ਉਰੇ ਇਲੈਕਸ਼ਨ ਲੜਾਉਣੇ ਨੇ। ਫਿਰ ਜੇ ਹੁਣ ਆਪਾਂ ਸਰਪੰਚੀ ਦੀਆਂ ਗੱਲ ਕਰੀਏ, ਉੱਥੇ ਵੀ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਲੜਾਉਣਾ ਹੈ। ਸ਼ਹਿਰਾਂ ਦੀ ਗੱਲ ਕਰੀਏ ਜੇ ਆਪਾਂ ਮਿਊਨਿਸਪਲ ਕਾਰਪੋਰੇਸ਼ਨ, ਉੱਥੇ ਵੀ ਉਹਨਾਂ ਨੇ ਕੈਂਡੀਡੇਟ ਖੜਾਉਣੇ ਨੇ। ਤਾਂ ਕਿਤੇ ਨਾ ਕਿਤੇ ਜਿਹੜੇ ਪਾਰਟੀ ਦੇ ਵਰਕਰ ਨੇ, ਚਾਹੇ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਹੁਣ ਚੌਥੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਉੱਭਰੀ ਹੈ ਭਾਰਤੀ ਜਨਤਾ ਪਾਰਟੀ, ਉਹਦੇ ਵੱਲ ਰੁੱਖ ਕਰਦੇ ਨਜ਼ਰ ਆ ਰਹੇ ਨੇ। ਤਾਂ ਹੁਣ ਆਪਾਂ ਜੋ ਦੇਖਣਾ ਹੋਏਗਾ ਕਿ ਸਰਕਾਰ ਆ ਜਿਹੜੀ ਉਹ ਆਪਣੀ ਇਮੇਜ ਹੈ ਜਿਹੜੀ ਉਹਨੂੰ ਛੁਪਾਉਣ ਦੇ ਵਾਸਤੇ ਜਾਂ ਜਿੰਨੇ ਉਹਨਾਂ ਨੇ ਗਲਤੀਆਂ ਕੀਤੀਆਂ ਉਹਨੂੰ ਛੁਪਾਉਣ ਦੇ ਚੱਕਰ 'ਚ ਉਹ ਹੁਣ ਐਸਾ ਕੁਝ ਕਰਨਾ ਚਾਹ ਰਹੀ ਹੈ ਜਿਹਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਹੁਣ ਟਾਈਮ ਸਾਡੇ ਕੋਲ ਰਹਿ ਗਿਆ, 2-2.5 ਸਾਲ ਰਹਿ ਗਏ ਜਿਹੜੇ ਹੁਣ ਆਪਾਂ ਕਹਿ ਦਈਏ ਉਹ ਰਹਿ ਗਿਆ, ਜਿਵੇਂ 2 ਸਾਲ ਕਹਿ ਦਈਏ ਜਿਹਨਾਂ ਨੂੰ ਆਪਾਂ ਆਪਣਾ ਤਾਂ ਉਹਨੂੰ ਕਿਤੇ ਨਾ ਕਿਤੇ ਜਿਹੜੇ ਅਸੀਂ ਕੰਮ ਕਾਰ ਕਰਕੇ ਲੋਕਾਂ ਦਾ ਜਿਹੜਾ ਇੱਕ ਭਰੋਸਾ ਉਹ ਜਿੱਤ ਪਾਈਏ। ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਹੈ ਉਹ ਕਿਤੇ ਨਾ ਕਿਤੇ ਜਿਹੜਾ ਉਹਦਾ ਇਮੇਜ ਹੈ ਉਹ ਓਨੀ ਨਹੀਂ ਗੁੱਡਵਿਲ ਬਣ ਪਾਈ ਜਿੰਨੀ ਕਿ ਆਉਣ ਵਾਲੇ ਹੌਲੀ ਹੌਲੀ ਵਕਤ ਦੇ ਵਿੱਚ ਉਹਨਾਂ ਦਾ ਗ੍ਰਾਫ ਹੈ ਡਾਊਨ ਹੁੰਦਾ ਜਾ ਰਿਹਾ। ਉਹਦੇ ਵਿੱਚ ਅਗਰ ਆਪਾਂ ਗੱਲ ਕਰਦੇ ਹਾਂ, ਕੁਝ ਕਾਂਗਰਸ ਦੇ ਬੰਦਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਗੱਲ ਕਹੀ ਹੈ ਕਿ ਜੋ ਆਮ ਆਦਮੀ ਪਾਰਟੀ ਹੈ, ਜੋ ਉਹਨਾਂ ਨੇ ਵਾਅਦੇ ਆਮ ਪਬਲਿਕ ਨਾਲ ਕੀਤੇ ਸੀ ਉਹ ਕਿਤੇ ਨਾ ਕਿਤੇ ਮੁੱਕਰਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਜੋ ਵਿਕਾਸ ਹੈ ਜਿਹੜੀ ਪੰਜਾਬ ਦਾ ਉਹ ਉਹਨਾਂ ਨਹੀਂ ਹੋ ਪਾਇਆ ਜਿੰਨਾ ਕਾਂਗਰਸ ਤੇ ਅਕਾਲੀਆਂ ਨੇ ਕੀਤਾ। ਇਹ ਤਾਂ ਸਿਰਫ ਗੱਲਾਂ ਦੇ ਪੀਰ ਨੇ, ਗੱਲਾਂ ਹੀ ਕਰਨ ਜੋਗੇ ਨੇ, ਗੱਲਾਂ ਦਾ ਕੜਾਹ ਬਣਾ ਰਹੇ ਨੇ।
ਇਹਨਾਂ ਤੋਂ ਕਰਨਾ ਕਰਾਉਣਾ ਕੱਖ ਨਹੀਂ। ਸਿਰਫ ਇਹ ਉਹ ਜੇ ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਉਹ ਕਹਿੰਦੇ ਨਹੀਂ ਇਹਨਾਂ ਦਾ ਤਾਂ ਜੀ ਪੋਸਟਰਵਾਦ ਹੈ ਜ਼ਿਆਦਾ, ਜਾਂ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਨੂੰ ਭਗਵੰਤ ਮਾਨ ਸਾਹਿਬ ਝੂਟਾ ਆਪਣਾ ਹੈਲੀਕਾਪਟਰ ਜਿਹੜਾ ਪੰਜਾਬ ਸਰਕਾਰ ਦਾ, ਪੰਜਾਬ ਦੇ ਖਰਚੇ ਜੇਬ ਦੇ ਜੇ ਖਜ਼ਾਨੇ ਦੇ ਵਿੱਚੋਂ ਖਰਚਾ ਕਰਕੇ ਭਗਵੰਤ ਮਾਨ ਸਾਹਿਬ ਕੇਜਰੀਵਾਲ ਨੂੰ ਘੁਮਾਉਂਦੇ ਹੀ ਨਜ਼ਰ ਆਏ। ਤਾਂ ਕੇਜਰੀਵਾਲ ਸਾਹਿਬ ਜਦੋਂ ਜੇਲ੍ਹ ਸੀ ਤਾਂ ਭਗਵੰਤ ਮਾਨ ਸਾਹਿਬ ਨੇ ਆਪਣੀ ਪਾਰਟੀ ਨੂੰ ਉੱਚਾ ਚੱਕਣ ਵਾਸਤੇ ਕਿਤੇ ਨਾ ਕਿਤੇ ਪੰਜਾਬ ਦਾ ਪੈਸਾ ਵੀ ਯੂਜ਼ ਕੀਤਾ ਹੈ, ਹੈਲੀਕਾਪਟਰ ਯੂਜ਼ ਕੀਤਾ। ਕਦੇ ਉਹ ਐਮਪੀ ਜਾਂਦੇ ਨਜ਼ਰ ਆਏ, ਕਦੇ ਮਹਾਰਾਸ਼ਟਰ ਨਜ਼ਰ ਆਏ, ਕਦੇ ਉਹ ਰਾਜਸਥਾਨ ਨਜ਼ਰ ਆਏ ਜਾਂਦੇ ਰੈਲੀਆਂ ਕਰਦੇ ਹੋਏ, ਹਰਿਆਣਾ ਨਜ਼ਰ ਆਏ, ਫਿਰ ਹਿਮਾਚਲ ਜਾਂ ਨਜ਼ਰ ਆਏ। ਤਾਂ ਆਖਿਰ ਪੰਜਾਬ ਜੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਜੀ ਦੇ ਵਿੱਚ ਜਿਹੜੇ ਭਗਵੰਤ ਮਾਨ ਸਾਹਿਬ ਨੇ, ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਖਜ਼ਾਨਾ ਤੁਹਾਨੂੰ ਪੰਜਾਬ ਦਾ ਲੋਕਾਂ ਨੇ ਮਿਹਨਤ ਕਰਕੇ ਜਿਹੜਾ ਕਹਿੰਦੀ ਟੈਕਸ ਭਰ ਕੇ ਤੁਹਾਨੂੰ ਭਰ ਰਹੇ ਨੇ ਪੰਜਾਬ ਦੇ ਲੋਕ, ਤਾਂ ਤੁਸੀਂ ਜਿਹੜਾ ਪੈਸਾ ਹੈ ਉਹ ਤੁਸੀਂ ਪਾਰਟੀ ਦੇ ਫੰਡ ਦੀ ਨਾ ਵਰਤੋਂ ਕਰਦੇ ਹੋਏ ਪੰਜਾਬ ਸਰਕਾਰ ਦਾ ਪੈਸਾ ਉਹ ਤੁਸੀਂ ਆਪਣੇ ਜਿਹੜਾ ਹੈ ਦੂਜੀਆਂ ਸਟੇਟਾਂ ਦੇ ਵਿੱਚ ਲਾ ਰਹੇ ਹੋ ਪ੍ਰਚਾਰ ਲਈ। ਉੱਥੇ ਤਾਂ ਪਾਰਟੀ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਪੰਜਾਬ ਦੇ ਵਿੱਚ ਹਕੀਕਤ ਕੀ ਹੈ? ਇੱਥੇ ਤੁਹਾਡਾ ਗ੍ਰਾਫ ਹੈ 13-0 ਦੀ ਗੱਲ ਕਰਦੇ ਸੀ ਤਾਂ ਤੁਹਾਨੂੰ 3 ਹੀ ਸੀਟਾਂ ਮਿਲੀਆਂ ਨੇ। ਇਹਦੀ ਗੱਲ ਤੁਸੀਂ ਕੀ ਹੋਰ ਸਟੇਟਾਂ ਦੇ ਵਿੱਚ ਕਰੋਗੇ? ਆਪਣੀਆਂ ਨਾਕਾਮੀਆਂ ਨੇ ਜਿਹੜੀਆਂ ਉਹਨਾਂ ਨੂੰ ਜੱਗ ਜ਼ਾਹਿਰ ਕਰੋਗੇ ਬਾਹਰ ਜਾ ਕੇ? ਉੱਥੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਇੰਨੇ ਮਹਿਲਾ ਕਲੀਨਿਕ ਖੋਲ੍ਹਤੇ, ਇੰਨੇ ਜੀ ਅਸੀਂ 600 ਯੂਨਿਟ ਜਿਹੜੀ ਉਹ ਮਾਫ ਕਰਤੀ, ਭੈਣਾਂ ਨੂੰ ਅਸੀਂ ਜਿਹੜੀ ਬੱਸ ਸੇਵਾ ਫ੍ਰੀ ਹੈ ਉਹ ਜਾ ਰੱਖੀ, ਮਤਲਬ ਕੰਟੀਨਿਊ ਰੱਖੀ ਹੈ। ਆਪਣੇ ਤਾਂ ਜੇ ਤੁਸੀਂ ਵਾਅਦੇ ਨੇ ਪੂਰੇ ਕੀਤੇ ਨੇ, ਕਿਤੇ ਨਾ ਕਿਤੇ ਉਦੋਂ ਬਾਅਦ ਤੁਹਾਡਾ ਜਿਹੜਾ ਬਰਡਨ ਹੈ ਉਹ ਪਿਆ ਹੀ ਹੈ ਉੱਤੇ ਖਜ਼ਾਨੇ ਦੇ। ਅਗਰ ਅੱਜ ਗੱਲ ਕਰਦੇ ਹਾਂ PRTC ਮੁਲਾਜ਼ਮ ਹੈ, ਉਹ ਵੀ ਤੁਹਾਨੂੰ ਨੋਟਿਸ ਭੇਜ ਚੁੱਕੇ ਨੇ, ਬਿਜਲੀ ਬੋਰਡ ਮਹਿਕਮਾ ਹੈ ਉਹ ਵੀ ਕਿਤੇ ਨਾ ਕਿਤੇ ਨੋਟਿਸ ਭੇਜ ਚੁੱਕਿਆ ਕਿ ਤੁਸੀਂ ਕਿਤੇ ਨਾ ਕਿਤੇ ਜੋ ਪੰਜਾਬ ਦੇ ਵਿੱਚ ਐਸੇ ਹਾਲਾਤ ਬਣਦੇ ਜਾ ਰਹੇ ਨੇ ਕਿ ਜਿਹੜੇ ਇਸ ਟਾਈਮ ਮੁਲਾਜ਼ਮ ਨੇ, ਚਾਹੇ ਬਿਜਲੀ ਬੋਰਡ ਦੇ ਹੋਣ ਜਾਂ PRTC ਦੇ ਮੁਲਾਜ਼ਮ ਹੋਣ, ਜਿਹਨੇ ਕਾਰ ਟਰਾਂਸਪੋਰਟ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਅਗਰ ਤੁਹਾਡਾ ਇਹੀ ਹਾਲ ਰਿਹਾ, ਪੰਜਾਬ ਤੇ ਖਜ਼ਾਨੇ ਦੇ ਉੱਤੇ ਅਸਰ ਪੈਂਦਾ ਰਿਹਾ ਕਰੋੜਾਂ ਰੁਪਏ ਦਾ, ਤਾਂ ਤੁਹਾਡੀਆਂ ਜਿਹੜੀਆਂ ਤੁਹਾਡੀਆਂ ਤਨਖਾਹਾਂ ਨੇ ਉਹਨੂੰ ਕੱਢਣ ਦੇ ਵਿੱਚ ਵੀ ਕਿਤੇ ਨਾ ਕਿਤੇ ਮੁਸ਼ਕਲ ਆਵੇਗੀ। ਵਿਕਾਸ ਤਾਂ ਦੂਰ ਦੀ ਗੱਲ ਹੈ, ਪੰਜਾਬ ਸਰਕਾਰ ਨੇ ਮੈਨੂੰ ਨਹੀਂ ਲੱਗਦਾ ਕੋਈ ਐਸਾ ਰੋਡਾਂ ਬਣਾਏ ਹੋਣ ਪਿੰਡਾਂ ਦੇ ਵਿੱਚ ਜਾਂ ਕੋਈ ਸੜਕਾਂ ਦੀ ਰਿਪੇਅਰ ਕੀਤੀ ਹੋਵੇ ਜਾਂ ਕਿਤੇ ਨਾ ਕਿਤੇ ਕੋਈ ਹੋਸਪਿਟਲ ਹੈ ਉਹਦੇ ਐਜੂਕੇਸ਼ਨ ਹੈ ਉਹਦੇ ਵਿੱਚ ਵਧੀਆ ਕੰਮ ਕੀਤਾ ਹੋਵੇ, ਕੋਈ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਆਈ ਹੋਵੇ ਜਾਂ ਕੋਈ ਨਵਾਂ ਐਸਾ ਕੋਈ ਉਪਰਾਲਾ ਕੀਤਾ ਹੋਵੇ ਜਿਹਨੂੰ ਕਹਿ ਦਈਏ ਕਿ ਪੰਜਾਬ ਸਰਕਾਰ ਦਾ ਆਉਣ ਨਾਲ ਇਹ ਚੀਜ਼ 'ਚ ਫਰਕ ਪਿਆ। ਹਾਂ, ਪੋਸਟਰ ਜ਼ਰੂਰ ਨਜ਼ਰ ਆ ਰਹੇ ਨੇ ਭਗਵੰਤ ਮਾਨ ਸਾਹਿਬ ਦੇ ਜਗ੍ਹਾ ਜਗ੍ਹਾ 'ਤੇ ਦੇਖਣ ਨੂੰ, ਉਹਦੇ ਵਿੱਚ ਕੋਈ ਕਮੀ ਨਹੀਂ ਆਈ, ਪਰ ਕਮੀ ਕੀ 'ਚ ਆ ਰਹੀ ਹੈ? ਲੋਕਾਂ ਦੇ ਦਿਲਾਂ 'ਚ। ਤੁਹਾਡੀ ਜਿਹੜੀ ਇਮੇਜ ਹੈ ਉਹ ਕਿੰਨੀ ਘਟੀ ਹੈ ਉਹ ਤੁਹਾਨੂੰ ਪਤਾ ਹੈ, ਪਰ ਪਤਾ ਨਹੀਂ ਕਿਉਂ ਭਗਵੰਤ ਮਾਨ ਸਰਕਾਰ ਹੈ ਜਦ ਦੀ ਬਣੀ ਹੈ, ਮੈਂ ਨਹੀਂ ਕਹਿੰਦਾ ਕਿ ਭਗਵੰਤ ਮਾਨ ਸਾਹਿਬ, ਕਿਸੇ ਮੰਤਰੀ ਨੂੰ ਗੱਲ ਕਰਕੇ ਦੇਖ ਲਓ, ਉਹਦੇ ਵਿੱਚ ਈਗੋ ਨਜ਼ਰ ਆ ਰਹੀ ਹੈ। ਉਹਨਾਂ ਨੂੰ ਹਕੀਕਤ ਹੀ ਨਹੀਂ ਨਜ਼ਰ ਆ ਰਹੀ ਕਿ ਸਾਡਾ ਜਿਹੜਾ ਬੈਂਕ ਹੈ, ਜਿਹੜਾ ਸਾਡਾ ਵੋਟ ਬੈਂਕ ਹੈ, ਉਹ ਘੱਟ ਕਿਉਂ ਜਾ ਰਿਹਾ।
ਉਹ ਉਧਰ ਧਿਆਨ ਦੇਣ ਦੀ ਬਜਾਏ ਉਹ ਬੜੀਆਂ ਬੜੀਆਂ ਹਵਾਵਾਂ ਛੱਡਣ ਨੂੰ ਅੱਗੇ ਨੇ, ਬੜੀਆਂ ਬੜੀਆਂ ਛੁਰਲੀਆਂ ਜਿਹਨੂੰ ਕਹਿ ਦਈਏ ਪੰਜਾਬੀ ਦੇ ਵਿੱਚ, ਉਹ ਹੁਣ ਤੱਕ ਵੀ ਛੱਡਣ ਨੂੰ ਤਿਆਰ ਨੇ। ਆਪਣੇ ਆਪ ਤਾਂ ਕਸੂਰ ਨਹੀਂ ਕਰ ਰਹੇ ਉਹ। ਤਾਂ ਜੋ ਆਪਾਂ ਇੱਕ ਵਿਸ਼ਾ ਲੈ ਕੇ ਆਏ ਹਾਂ, ਇਸ ਵਿਸ਼ੇ ਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਵਿੱਚ ਜੋ ਭਗਵੰਤ ਮਾਨ ਸਾਹਿਬ ਨੇ ਜਿਹੜੇ ਚਾਰ ਮੰਤਰੀਆਂ ਨੂੰ ਆਊਟ ਕੀਤਾ ਹੈ, ਉਹਨਾਂ ਦੀ ਕੋਠੀ ਖਾਲੀ ਕਰਾਉਣ ਦੇ ਵਿੱਚ ਜਿਹੜਾ ਨੋਟਿਸ ਹੈ ਉਹ ਜਾਰੀ ਕੀਤਾ ਹੈ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਮੰਤਰੀ ਮੰਡਲ ਨੇ, ਨਵੇਂ ਮੰਤਰੀ ਮੰਡਲ ਚਾਰ ਲੋਕ ਲਏ ਗਏ ਨੇ, ਚਾਰ ਮੰਤਰੀ ਬਣਾਏ ਗਏ ਨੇ, ਉਹਨਾਂ ਨੂੰ ਕੋਠੀ ਦੇ ਵਿੱਚ ਜਲਦੀ ਤੋਂ ਜਲਦੀ ਸ਼ਿਫਟ ਕੀਤਾ ਜਾਵੇ? ਜੋ ਸਰਕਾਰ ਕਹਿੰਦੀ ਹੈ ਨੋਟਿਸ ਦੇ ਵਿੱਚ ਕਿ ਜਿਹੜੇ ਲੋਕ ਨੇ ਹੁਣ ਜਿਹੜੇ ਮਹਿਕਮੇ ਉਹਨਾਂ ਨੂੰ ਮਿਲੇ ਨੇ, ਉਹਦੇ ਕਿਤੇ ਨਾ ਕਿਤੇ ਜਿਹੜੇ ਚੇਅਰਮੈਨ ਨੇ ਜਾਂ ਲੋਕ ਨੇ ਉਹ ਆ ਕੇ ਉੱਥੇ ਮਿਲਣ ਉਹਨਾਂ ਨੂੰ, ਲੋਕਾਂ ਦੀਆਂ ਮੁਸ਼ਕਲਾਂ ਸੁਣਨ। ਤਾਂ ਇਹ ਜਿਹੜਾ ਇੱਕ ਵਿਸ਼ਾ ਹੈ ਉਹ ਆਪਾਂ ਜੋ ਲੈ ਰਹੇ ਹਾਂ, ਉਹਦੇ ਵਿੱਚ ਇਹੀ ਚੀਜ਼ ਆਪਾਂ ਮਤਲਬ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕਹਿਣ ਦੀ ਕੋਸ਼ਿਸ਼, ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਸਰਕਾਰ ਹੈ, ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਜਲਦੀ ਜਲਦੀ ਪਹੁੰਚ ਸਕੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜਲਦੀ ਪੰਜਾਬ ਸਰਕਾਰ ਹੱਲ ਕਰ ਸਕੇ। ਤਾਂ ਮੈਂ ਸੁਰਿੰਦਰ ਸਿੰਘ ਢੀਂਡਸਾ ਜੋ ਇੱਕ ਵਿਸ਼ਾ ਲੈ ਕੇ ਆਇਆ ਸੀ, ਤਾਂ ਇਸ ਵਿਸ਼ੇ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ ਹੈ। ਤੇ ਮੈਂ ਗਿਆ ਜਿਹੜਾ ਹੁਣ ਸਾਡਾ ਚਾਰ ਵਾਲਾ ਵਿਸ਼ਾ ਹੈ, ਉਹਨੂੰ ਦੁਬਾਰਾ ਫਿਰ ਤੁਹਾਡੇ ਰੂਬਰੂ ਲੈ ਕੇ ਆਵਾਂਗਾ। ਤਾਂ।